ਕਹਿੰਦੇ ਬਿਆਨ ਬਹੁਤ ਵਾਰੀ ਬਦਲੇ ਜਾਂਦੇ ਨੇ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਕਹਿ ਦੇਣਾ ਕਿ ਅਸੀਂ ਜਿੰਨੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਾਂਗੇ। ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ ਹੋਰਾਂ ਦਾ ਮੈਸੇਜ ਆਇਆ, ਸੁਨੇਹਾ ਆਇਆ ਬੁੜੈਲ ਜੇਲ੍ਹ ਦੇ ਵਿੱਚੋਂ।
ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਪਰ ਪ੍ਰਾਈਮ ਮਿਨਿਸਟਰ ਨੇ ਕੈਬਨਿਟ ਦੀ ਅਪਰੂਵਲ ਨਾਲ ਨੋਟੀਫਿਕੇਸ਼ਨ ਕੀਤਾ ਸੀ ਕਿ 8 ਸਿੱਖਾਂ ਨੂੰ ਅਸੀਂ ਛੱਡਣ ਜਾ ਰਹੇ ਹਾਂ। ਅੱਜ 4 ਸਾਲ ਬਾਅਦ ਉਹਦਾ ਹੋਮ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਕਹਿੰਦਾ ਹੈ ਕਿ ਮੈਂ ਤਾਂ ਛੱਡਦਾ ਨਹੀਂ। ਹੁਣ ਅਸੀਂ ਪ੍ਰਾਈਮ ਮਿਨਿਸਟਰ ਨੂੰ ਕਿਹਾ ਹੈ ਕਿ ਤੁਹਾਨੂੰ ਆਪ ਦਾ ਪੱਖ ਸਪਸ਼ਟ ਕਰਨਾ ਚਾਹੀਦਾ ਹੈ ਕਿ ਇਹ ਹੋਮ ਮਿਨਿਸਟਰ ਤੁਹਾਡੇ ਤੋਂ ਬਾਗੀ ਹੋ ਗਿਆ ਹੈ। ਐਵੇਂ ਹੀ ਇਹ ਮੋਦੀ ਤੇ ਸ਼ਾਹ ਦੀ ਜੋੜੀ ਨੇ ਸਰਕਾਰ ਪੱਖੀ ਕੁਛ ਬੰਦਿਆਂ ਨੂੰ ਬਾਹਰੋਂ ਲਿਆਂਦਾ ਹੈ, ਇੱਥੋਂ ਦੇ ਬੰਦਿਆਂ ਨੂੰ ਨਾਲ ਵਿਨ ਓਵਰ ਕੀਤਾ ਹੈ ਤੇ ਅੱਜ ਉਹਨੇ ਆਪ ਦਾ ਅਸਲ ਫੇਸ ਦਿਖਾ ਦਿੱਤਾ ਹੈ। ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਉਹਨਾਂ ਦਾ ਪੱਖ ਬਹੁਤ ਸਪਸ਼ਟ ਹੈ ਕਿ ਨਾ ਤਾਂ ਸਾਨੂੰ ਕੋਈ ਪਛਤਾਵਾ ਹੈਗਾ ਤੇ ਨਾ ਹੀ ਅਸੀਂ ਕੋਈ ਮਾਫੀ ਮੰਗਦੇ। ਤੇ ਇਹ ਫਰਕ ਇੱਕ ਤਾਂ ਨਹੀਂ ਸਮਝਦੇ ਕਿਉਂਕਿ ਇਹਨਾਂ ਦੀ ਗਾਈਡਿੰਗ ਸਪਿਰਿਟ ਹੈਗਾ ਵੀਰ ਸਾਵਰਕਰ, ਤੇ ਵੀਰ ਸਾਵਰਕਰ ਮਾਫੀ ਮੰਗ ਸਕਦਾ ਹੈ, ਪਰ ਗੁਰੂ ਦੇ ਸਿੱਖ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਤਾਂ ਮਾਫੀ ਮੰਗ ਸਕਦੇ ਨੇ।
ਇਹ ਚੀਜ਼ ਹੈ ਕਿ ਉਹਨਾਂ ਨੂੰ ਕਿਉਂ ਕਹਿਣਾ ਪੈ ਗਿਆ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕਹਿ ਦਿੱਤਾ ਕਿ ਅਸੀਂ ਛੱਡਾਂਗੇ, ਜਿਵੇਂ ਪ੍ਰੋਸੈਸ ਚੱਲ ਰਿਹਾ, ਲੀਡਰ ਕਹਿ ਰਹੇ ਨੇ ਅਸੀਂ ਛੱਡਾਂਗੇ, ਜਿਸ ਹਿਸਾਬ ਨਾਲ ਹੈ, ਕਿਉਂ ਕਹਿਣਾ ਪੈ ਗਿਆ? ਕਿ ਰਿਕਾਰਡ ਕਰਨਾ ਚਾਹੁੰਦੇ ਸੀ ਕਿ ਨੈਸ਼ਨਲ ਲੈਵਲ ਤੇ ਇਹ ਚੀਜ਼ ਰਿਕਾਰਡ ਹੋ ਜਾਵੇ, ਬੀਬਾ ਸਾਹਿਬ ਉਹ ਪੁੱਛਣ।
ਇਹਦਾ ਮਤਲਬ ਕਿ ਸਿੱਖਾਂ ਨੂੰ ਇਸ ਦੇਸ਼ ਦੇ ਵਿੱਚ ਕੁਝ ਸਮਝਦੇ ਹੀ ਨਹੀਂ ਹੈਗੇ।
ਕਹਿੰਦੇ ਬਿਆਨ ਬਹੁਤ ਵਾਰੀ ਬਦਲੇ ਜਾਂਦੇ ਨੇ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਕਹਿ ਦੇਣਾ ਕਿ ਅਸੀਂ ਜਿੰਨੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਾਂਗੇ, ਤੇ ਕਈ ਲੀਡਰ ਇਹ ਵੀ ਕਹਿ ਰਹੇ ਕਿ ਅਸੀਂ ਕੰਮ ਵੀ ਕਰ ਰਹੇ ਹਾਂ ਕਿ ਜਿੰਨੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰ ਦਈਏ, ਪਰ ਕਿਤੇ ਨਾ ਕਿਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਜਿਹੀ ਗੱਲ ਹੋ ਜਾਵੇ, ਅਮਿਤ ਸ਼ਾਹ ਹੋਰੀ ਗ੍ਰਹਿ ਮੰਤਰੀ ਇਹ ਕਹਿ ਦੇਣ ਕਿ ਜਿਨ੍ਹਾਂ ਨੂੰ ਪਛਤਾਵਾ ਹੀ ਨਹੀਂ, ਜਿਨ੍ਹਾਂ ਨੂੰ ਆਪਣੀ ਗੱਲ ਦੇ ਉੱਤੇ ਕੋਈ ਅਜਿਹਾ ਅਹਿਸਾਸ ਨਹੀਂ ਕਿ ਅਸੀਂ ਇਹ ਕੀਤਾ, ਤਾਂ ਉਹਨਾਂ ਨੂੰ ਕਿਵੇਂ ਅਸੀਂ ਮਾਫ ਕਰ ਦਈਏ, ਰਿਹਾ ਕਰ ਦਈਏ। ਤਾਂ ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ ਹੋਰਾਂ ਦਾ ਮੈਸੇਜ ਆਇਆ, ਸੁਨੇਹਾ ਆਇਆ ਬੁੜੈਲ ਜੇਲ੍ਹ ਦੇ ਵਿੱਚੋਂ, ਤਾਂ ਉਹਨਾਂ ਦੇ ਵਕੀਲ ਸਿਮਰਨਜੀਤ ਸਿੰਘ ਮਿਲ ਕੇ ਆਏ ਨੇ, ਅਸੀਂ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਪ੍ਰਧਾਨ ਮੰਤਰੀ ਦਾ ਕਹਿ ਦੇਣਾ ਕਿ ਜਿੰਨੇ ਬੰਦੀ ਸਿੰਘ ਨੇ ਅਸੀਂ ਉਹਨਾਂ ਨੂੰ ਰਿਹਾ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਉੱਤੇ, ਤਾਂ ਹੁਣ ਅਮਿਤ ਸ਼ਾਹ ਹੋਰਾਂ ਦਾ ਪਾਰਲੀਮੈਂਟ ਦੇ ਵਿੱਚ ਬਿਆਨ ਦੇ ਦੇਣਾ ਕਿ ਕਹਿ ਦੇਣਾ ਕਿ ਜਿਨ੍ਹਾਂ ਨੂੰ ਪਛਤਾਵਾ ਹੀ ਹੈ ਨਹੀਂ, ਜਿਨ੍ਹਾਂ ਨੂੰ ਅਹਿਸਾਸ ਹੀ ਨਹੀਂ ਅਸੀਂ ਕੀ ਕੀਤਾ, ਉਹਨਾਂ ਨੂੰ ਕਿਵੇਂ ਰਿਹਾ ਕਰ ਦਈਏ?
ਦੇਖੋ, 27 ਸਤੰਬਰ 2019 ਨੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਪਰ ਪ੍ਰਾਈਮ ਮਿਨਿਸਟਰ ਨੇ ਕੈਬਨਿਟ ਦੀ ਅਪਰੂਵਲ ਨਾਲ ਨੋਟੀਫਿਕੇਸ਼ਨ ਕੀਤਾ ਸੀ ਕਿ 8 ਸਿੱਖਾਂ ਨੂੰ ਅਸੀਂ ਛੱਡਣ ਜਾ ਰਹੇ ਹਾਂ। ਅੱਜ 4 ਸਾਲ ਬਾਅਦ ਉਹਦਾ ਹੋਮ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਕਹਿੰਦਾ ਹੈ ਕਿ ਮੈਂ ਤਾਂ ਛੱਡਦਾ ਨਹੀਂ। ਹੁਣ ਅਸੀਂ ਪ੍ਰਾਈਮ ਮਿਨਿਸਟਰ ਨੂੰ ਕਿਹਾ ਹੈ ਕਿ ਤੁਹਾਨੂੰ ਆਪ ਦਾ ਪੱਖ ਸਪਸ਼ਟ ਕਰਨਾ ਚਾਹੀਦਾ ਹੈ ਕਿ ਇਹ ਹੋਮ ਮਿਨਿਸਟਰ ਤੁਹਾਡੇ ਤੋਂ ਬਾਗੀ ਹੋ ਗਿਆ ਹੈ, ਕਿ ਇਹ ਉੱਪਰ ਹੈ ਤੁਹਾਡੇ ਤੋਂ, ਕਿ ਤੁਹਾਡਾ ਮਾਈਂਡ ਬਦਲ ਗਿਆ ਹੈ। ਇਹ ਤੇ ਬੜੀ ਸੀਰੀਅਸ ਇਸ਼ੂ ਹੈ, ਤੁਹਾਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ। ਦੂਸਰੀ ਗੱਲ ਹੈ ਕਿ ਸਿੱਖਾਂ ਨੂੰ ਨਹਿਰੂ ਤੇ ਗਾਂਧੀ ਲਗਾਤਾਰ ਆਪਾਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਇਹਨਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ, ਸਾਨੂੰ ਇੱਕ ਟਰੈਪ ਲਾ ਕੇ ਵਾਅਦਾ ਕਰਕੇ ਲੈ ਕੇ ਆਏ ਸੀ ਕਿ ਦੇਸ਼ ਆਜ਼ਾਦ ਹੋ ਜਾਊਗਾ ਤੇ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿੱਥੇ ਆਜ਼ਾਦੀ ਦਾ ਨਿੱਘ ਮਾਣੋਗੇ। ਐਵੇਂ ਹੀ ਇਹ ਮੋਦੀ ਤੇ ਸ਼ਾਹ ਦੀ ਜੋੜੀ ਨੇ ਸਰਕਾਰ ਪੱਖੀ ਕੁਛ ਬੰਦਿਆਂ ਨੂੰ ਬਾਹਰੋਂ ਲਿਆਂਦਾ ਹੈ, ਇੱਥੋਂ ਦੇ ਬੰਦਿਆਂ ਨੂੰ ਨਾਲ ਵਿਨ ਓਵਰ ਕੀਤਾ ਹੈ ਤੇ ਅੱਜ ਉਹਨੇ ਆਪਦਾ ਅਸਲ ਫੇਸ ਦਿਖਾ ਦਿੱਤਾ ਹੈ। ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਉਹਨਾਂ ਦਾ ਪੱਖ ਬਹੁਤ ਸਪਸ਼ਟ ਹੈ ਕਿ ਨਾ ਤਾਂ ਸਾਨੂੰ ਕੋਈ ਪਛਤਾਵਾ ਹੈਗਾ ਤੇ ਨਾ ਹੀ ਅਸੀਂ ਕੋਈ ਮਾਫੀ ਮੰਗਦੇ ਹਾਂ। ਸਾਡੀ ਗਾਈਡਿੰਗ ਸਪਿਰਿਟ ਸਿੱਖ ਸ਼ਹੀਦ ਨੇ, ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਅਰਜਨ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਨੇ, ਮਤੀ ਦਾਸ, ਸਤੀ ਦਾਸ, ਛੋਟੇ ਸਾਹਿਬਜ਼ਾਦੇ ਨੇ, ਭਾਈ ਤਾਰੂ ਸਿੰਘ ਹੈ। ਅਸੀਂ ਈਨ ਕਬੂਲਣ ਨਾਲ ਸਿਰ ਕਤਲ ਕਰਾਉਣਾ ਜ਼ਿਆਦਾ ਬਿਹਤਰ ਸਮਝਾਂਗੇ। ਤੇ ਇਹ ਫਰਕ ਇੱਕ ਤਾਂ ਨਹੀਂ ਸਮਝਦੇ ਕਿਉਂਕਿ ਇਹਨਾਂ ਦੀ ਗਾਈਡਿੰਗ ਸਪਿਰਿਟ ਹੈਗਾ ਵੀਰ ਸਾਵਰਕਰ, ਤੇ ਵੀਰ ਸਾਵਰਕਰ ਮਾਫੀ ਮੰਗ ਸਕਦਾ, ਪਰ ਗੁਰੂ ਦੇ ਸਿੱਖ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਤਾਂ ਮਾਫੀ ਮੰਗ ਸਕਦੇ ਨੇ ਤੇ ਪਛਤਾਵਾ ਕਿਸੇ ਗੱਲ ਦਾ ਨਹੀਂ ਹੈਗਾ, ਕਿਉਂਕਿ ਅਸੀਂ 1947 ਤੋਂ ਲੈ ਕੇ ਹੁਣ ਤੱਕ ਇੰਡੀਅਨ ਸਟੇਟ ਨੂੰ ਸਮਝਣਾ ਚਾਹੀਦਾ ਹੈ ਕਿ ਤੁਸੀਂ ਸਿੱਖਾਂ ਨਾਲ ਕੀਤਾ ਕੀ ਹੈ।
ਐਡਵੋਕੇਟ ਸਾਹਿਬ, ਇਸ ਦੇ ਵਿੱਚ ਇਹ ਚੀਜ਼ ਹੈ ਕਿ ਉਹਨਾਂ ਨੂੰ ਕਿਉਂ ਕਹਿਣਾ ਪੈ ਗਿਆ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕਹਿ ਦਿੱਤਾ ਕਿ ਅਸੀਂ ਛੱਡਾਂਗੇ, ਜਿਵੇਂ ਪ੍ਰੋਸੈਸ ਚੱਲ ਰਿਹਾ, ਲੀਡਰ ਕਹਿ ਰਹੇ ਨੇ ਅਸੀਂ ਛੱਡਾਂਗੇ, ਜਿਸ ਹਿਸਾਬ ਨਾਲ ਹੈ, ਕਿਉਂ ਕਹਿਣਾ ਪੈ ਗਿਆ? ਕਿ ਰਿਕਾਰਡ ਕਰਨਾ ਚਾਹੁੰਦੇ ਸੀ ਕਿ ਨੈਸ਼ਨਲ ਲੈਵਲ ਤੇ ਇਹ ਚੀਜ਼ ਰਿਕਾਰਡ ਹੋ ਜਾਵੇ, ਬੀਬਾ ਸਾਹਿਬ ਉਹ ਪੁੱਛਣ?
ਦੇਖੋ ਜੀ, ਜੋ ਵੀ ਹੈਗਾ, ਮਤਲਬ ਇਹਦਾ ਮਤਲਬ ਕਿ ਸਿੱਖਾਂ ਨੂੰ ਇਸ ਦੇਸ਼ ਦੇ ਵਿੱਚ ਕੁਝ ਸਮਝਦੇ ਹੀ ਨਹੀਂ ਹੈਗੇ। ਸਾਨੂੰ ਜਿਹੜੀ ਇਕੁਐਲਿਟੀ ਬਿਫੋਰ ਲਾਅ ਹੈ, ਬਰਾਬਰ ਦੇ ਵਿੱਚ ਟਰੀਟ ਨਹੀਂ ਕਰ ਰਹੇ। ਅਸੀਂ ਤੇ ਇਹ ਕਵਾਂਗੇ ਕਿ ਸਾਨੂੰ ਜਿਹੜੀ ਇੱਥੇ ਜਿਹੜੇ ਕਹਿੰਦੇ ਸੀ ਵੀ ਅਸੀਂ ਬਹੁਤ ਮੋਦੀ ਦੀ ਮੁੱਛ ਦਾ ਬਾਲ ਹੈ ਤੇ ਦਿੱਲੀਓਂ ਅਸੀਂ ਝਟਪਟ ਕੰਮ ਕਰਾ ਲੈਂਦੇ ਹਾਂ, ਇਹ ਤਾਂ ਉਹਨਾਂ ਦਾ ਹੁਣ ਜਿਹੜਾ ਕ੍ਰੈਡੈਂਸ਼ੀਅਲਸ ਹੈ ਉਹ ਨੰਗੇ ਹੋ ਗਏ ਨੇ।
ਇਸ ਦੇ ਉੱਤੇ ਸਿੱਖ ਸੰਗਤ ਦੇ ਵਿੱਚ ਵੀ ਰੋਸ ਹੈ ਕਿ ਇਸ ਤਰੀਕੇ ਦੇ ਨਾਲ ਇਹ ਬਿਆਨ ਨਹੀਂ ਦੇਣਾ ਚਾਹੀਦਾ ਸੀਗਾ। ਅੰਦਰੋਂ ਵੀ ਜੇਲ੍ਹ ਦੇ ਵਿੱਚੋਂ ਵੀ ਜਿਹੜੇ ਜਗਤਾਰ ਸਿੰਘ ਤਾਰਾ ਨੇ, ਪਰਮਜੀਤ ਸਿੰਘ ਭਿਉਰਾ ਹੋਣਾ, ਭਾਈ ਸਾਹਿਬ ਉਹਨਾਂ ਦਾ ਬਿਆਨ ਆ ਚੁੱਕਿਆ। ਤੁਹਾਡੇ ਤਾਂ ਤੁਸੀਂ ਮਿਲ ਕੇ ਆਏ ਹੋ, ਉਹਨਾਂ ਦੀ ਚੜ੍ਹਦੀ ਕਲਾ ਸੀਗੀ ਜਾਂ ਫਿਰ ਉਹਨਾਂ ਨੇ ਕਿਸ ਤਰੀਕੇ ਨਾਲ ਤੁਹਾਨੂੰ ਸਾਰੀ ਗੱਲਬਾਤ ਸਮਝਾਈ ਕਿ ਇਸ ਤਰੀਕੇ ਨਾਲ ਜਾ ਕੇ ਬਿਆਨ ਦੇ ਦੱਸ ਦਿਓ ਉਹਨਾਂ ਨੂੰ?
ਦੇਖੋ, ਬਿਲਕੁਲ ਚੜ੍ਹਦੀ ਕਲਾ 'ਚ ਨੇ, ਕਿਉਂਕਿ ਬੜਾ ਅਹਿਮ ਮਸਲਾ ਹੈ। ਕੋਈ ਇਹ 'ਤੇ ਬੋਲ ਨਹੀਂ ਰਿਹਾ, ਹਰ ਬੰਦਾ ਹੀ ਕੋਈ ਕਹਿੰਦਾ ਮਾਫੀ ਮੰਗ ਲਓ, ਕੋਈ ਕੁਛ ਗੱਲ ਕਰਦਾ ਹੈ, ਤੇ ਜਿਹੜੀ ਸਿੱਖਾਂ ਦਾ ਅਸਲ ਕੇਸ ਹੈ ਉਹ ਪੁੱਟ ਨਹੀਂ ਕੀਤਾ ਜਾ ਰਿਹਾ। ਇਸੇ ਕਰਕੇ ਆਪਾਂ ਨੂੰ ਇਹ ਅੱਜ ਤੁਹਾਡੇ ਰਾਹੀਂ ਆਪ ਦਾ ਪੱਖ ਸਪਸ਼ਟ ਕਰਨਾ ਪੈ ਰਿਹਾ ਹੈ।
ਤੁਹਾਨੂੰ ਲੱਗਦਾ ਕਿ ਜੇ ਅਗਰ ਮਾਫੀ ਮੰਗ ਲੈਂਦੇ ਆ ਉਸ ਤੋਂ ਬਾਅਦ ਰਾਹ ਪੱਧਰਾ ਹੋ ਜਾਏਗਾ ਜਿੰਨੇ ਵੀ ਬੰਦੀ ਸਿੰਘ ਨੇ?
ਦੇਖੋ, ਤੁਹਾਨੂੰ ਹੁਣੇ ਪਹਿਲੇ ਦੱਸਿਆ ਵੀ ਜਿਹੜਾ ਸਿੱਖ ਇਤਿਹਾਸ ਹੈ, ਜਿਹੜੇ ਸਾਡੀ ਗਾਈਡਿੰਗ ਸਪਿਰਿਟ ਨੇ, ਤੇ ਆਪਾਂ ਤੇ ਈਨ ਨਹੀਂ ਮੰਨਦੇ, ਆਪਾਂ ਤੇ ਸਿਰ ਕਟਾਉਣ ਨੂੰ ਪ੍ਰੈਫਰ ਕਰਦੇ ਹਾਂ ਔਰ ਸਿਰ ਕਟਾਉਣ ਦਾ ਕੋਈ ਡਰ ਨਹੀਂ ਹੈਗਾ। ਇਹ ਅਸੀਂ ਤੁਹਾਡੀ ਪ੍ਰੈਸ ਰਾਹੀਂ ਵੀ ਅੱਜ ਸ਼ਾਹ ਨੂੰ ਕਲੀਅਰ ਕਰ ਦਿੱਤਾ ਹੈ, ਮੋਦੀ ਜੀ ਨੂੰ ਕਲੀਅਰ ਕਰ ਦਿੱਤਾ ਹੈ, ਤੂੰ ਇਵੇਂ ਈਨ ਨਹੀਂ ਮਨਾ ਸਕਦਾ ਸਾਨੂੰ। ਅਸੀਂ ਇਹ ਲੜਾਈ, ਪਹਿਲੇ ਤੇ ਤੁਸੀਂ ਦੁਨੀਆ ਨੂੰ, ਵਰਲਡ ਨੂੰ ਇਹ ਜਵਾਬ ਦਿਓ ਕਿ 1984 ਦੇ ਵਿੱਚ ਤੁਸੀਂ ਸਾਡਾ 5000 ਸਿੱਖ ਦਿੱਲੀ ਦੀ parliament, Supreme Court, High Court ਦੀ ਹਿੱਕ ਤੇ ਕਤਲ ਕੀਤਾ ਹੈ। 15-16 ਸਟੇਟਾਂ ਦੇ ਵਿੱਚ ਤੁਸੀਂ ਕਿੰਨਾ ਸਿੱਖ ਮਾਰਿਆ, ਲਾਈਵ ਬਰਨਿੰਗ ਕੀਤੀ ਹੈ। ਤੁਸੀਂ ਸਾਡੇ ਦੋ ਮੈਂਬਰ ਪਾਰਲੀਮੈਂਟ ਭਾਈ ਜਗਦੇਵ ਸਿੰਘ ਖੁੱਡੀਆਂ, ਬੀਬੀ ਬਿਮਲ ਕੌਰ ਖਾਲਸਾ ਨੂੰ ਤੁਸੀਂ ਟਾਰਗੇਟ ਕਿਲਿੰਗ ਕੀਤੀ ਹੈ। ਸਾਡਾ ਜਥੇਦਾਰ ਅਕਾਲ ਤਖਤ ਸ਼ਹੀਦ ਕਰ ਦਿੱਤਾ ਹੈ। ਛੋਟੇ ਛੋਟੇ ਬੱਚੇ ਤੁਸੀਂ ਲਾਈਵ ਬਰਨਿੰਗ ਕੀਤੀ ਹੈ। ਤੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਤੁਸੀਂ ਇਹ ਸਾਰੀ ਸਥਿਤੀ ਨੂੰ ਤੁਹਾਨੂੰ ਸਮਝਣਾ ਚਾਹੀਦਾ ਹੈ। ਤੇ ਤੁਹਾਨੂੰ ਇਹ ਬੜਾ ਗੋਲਡਨ ਓਪਰਚੁਨਿਟੀ ਸੀ ਕਿ ਸਿੱਖਾਂ ਨਾਲ ਦੂਰੀਆਂ ਘਟਦੀਆਂ ਸੀ, ਤੁਸੀਂ ਬਹਿ ਕੇ ਗੱਲ ਕਰ ਲੈਂਦੇ। ਇਤਨਾ ਜਿਹੜੀ ਰਿਫਟ ਹੈ, ਜਿਹੜੀ ਦੂਰੀ ਹੈ ਸਿੱਖਾਂ ਦੀ ਔਰ ਦਿੱਲੀ ਦੀ, ਹੋਰ ਵਧੇਗੀ।
ਇੱਕ ਆਮ ਤੌਰ ਤੇ ਤੁਸੀਂ ਐਡਵੋਕੇਟ ਹੋ, ਪਰ ਇੱਕ ਇਹ ਹੁੰਦਾ ਕਿ ਲੀਗਲ ਚੱਲੀਏ ਤਾਂ ਫਿਰ ਲੜਾਈ ਜਿੱਤੀ ਜਾ ਸਕਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਲੀਗਲ ਚੱਲੋਗੇ ਜਾਂ ਕੋਈ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਕਿ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਨਾ ਕਹੀਆਂ ਜਾਣ, ਜਾਂ ਫਿਰ ਇਹ ਕੋਈ ਹੋਰ ਜਿਹੜਾ ਰੁਖ ਤਿਆਰ ਕੀਤਾ ਜਾਏਗਾ?
ਦੇਖੋ, ਇੱਥੇ ਲੀਗਲ ਸਿਸਟਮ ਜਿਹੜਾ ਸਟੇਟ ਦੇ ਹੱਥ ਵਿੱਚ ਹੁੰਦਾ ਹੈ। ਉਹੀ ਕਾਰਨ ਹੈ ਕਿ ਅੱਜ 68 ਬੰਦੇ ਮਾਰੇ ਸੀ ਸਮਝੌਤਾ ਐਕਸਪ੍ਰੈਸ, ਸਾਰੇ ਬਰੀ ਹੋ ਗਏ ਨੇ। ਜਿਨ੍ਹਾਂ ਨੇ ਪ੍ਰੈਗਨੈਂਟ ਔਰਤ ਦੇ ਢਿੱਡ ਚੋਂ ਬੱਚਾ ਕੱਢ ਕੇ ਮਾਰਿਆ, ਉਹ ਵੀ ਬਰੀ ਹੋ ਗਿਆ ਹੈ। ਜਿਨ੍ਹਾਂ ਨੇ ਰਾਜਸਥਾਨ ਦੇ ਵਿੱਚ ਓਪਨ ਮੁਸਲਮਾਨ ਨੂੰ ਮਾਰਿਆ ਸੀ, ਉਹ ਲਾਈਵ ਟੈਲੀਕਾਸਟ ਹੋਇਆ, ਉਹ ਸਾਰੇ ਬਰੀ ਹੋ ਗਏ ਨੇ। ਤੇ ਕਾਰਨ ਇਹ ਹੈ ਕਿ ਜਿਹਦੇ ਕੋਲ ਰਾਜ ਸੱਤਾ ਹੁੰਦੀ ਹੈ, ਉਹਦਾ ਹੀ ਸਿੱਕਾ ਚੱਲਦਾ ਹੈ। ਤੇ ਅੱਜ ਦਿੱਲੀ ਵਾਲੇ ਹਿੰਦੂਆਂ ਕੋਲ ਰਾਜ ਸੱਤਾ ਹੈਗੀ ਹੈ, ਸਿੱਕਾ ਉਹਨਾਂ ਦਾ ਹੀ ਚੱਲਣਾ ਹੈ। ਤੇ ਜਦੋਂ ਸਿੱਖਾਂ ਦੀ ਵਾਰੀ ਆਊਗੀ ਤੇ ਸਾਡੀ ਸਟੇਟ ਵਿੱਚ ਤਾਂ ਪਹਿਲੇ ਹੀ, ਕਿਉਂਕਿ ਅੱਜ ਮੋਦੀ ਸਾਹਿਬ ਕਤਰ ਦੇ ਵਿੱਚ ਕਹਿੰਦੇ ਆ ਕਿ ਫਾਂਸੀ ਅਨਡੈਮੋਕ੍ਰੈਟਿਕ ਹੈ, ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੈ। ਇਹੋ ਗੱਲ ਪਾਕਿਸਤਾਨ ਨੂੰ ਕਹਿੰਦੇ ਨੇ ਕਿ ਕੁਲਭੂਸ਼ਣ ਨੂੰ ਫਾਂਸੀ ਨਹੀਂ ਕਰਨਾ ਚਾਹੀਦਾ ਹੈ। ਇੱਥੇ ਤੁਸੀਂ 35-35 ਸਾਲ ਦੀਆਂ ਕੈਦਾਂ ਦੇ ਬਾਵਜੂਦ ਕਹਿੰਦੇ ਹੋ ਕਿ ਸਿੱਖਾਂ ਨੂੰ ਫਾਹੇ ਲਾ ਦੇਣਾ ਹੈ। ਤੇ ਇਹ ਤਾਂ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ ਲੋਕ ਕਿੱਥੇ ਖੜੇ ਹੈਗੇ ਨੇ।
ਜੀ, ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਜਾ ਰਹੇ ਹੋ, ਕੋਈ ਹੋਏਗਾ ਕੋਈ ਅਜਿਹਾ ਤੁਸੀਂ ਰੋਡ ਮੈਪ ਤਿਆਰ ਕੀਤਾ ਹੋਵੇ ਕਿ ਅਸੀਂ ਇਹ ਕਰਾਂਗੇ?
ਨਹੀਂ, ਫਿਲਹਾਲ ਤਾਂ ਆਪਾਂ ਆਪਦਾ ਪੱਖ ਹੀ ਸਪਸ਼ਟ ਕੀਤਾ ਜੀ। ਅਸੀਂ ਤੇ ਇਹ ਲੰਬੀ ਰੇਸ ਤੇ ਘੋੜੇ ਨੇ। ਕਦੋਂ ਇੰਟਰਨੈਸ਼ਨਲ ਡਿਵੈਲਪਮੈਂਟਸ ਹੁੰਦੀਆਂ ਨੇ, ਕਦੋਂ ਯੂਐਨ ਜਦੋਂ ਥੋੜ੍ਹੀ ਜਿਹੀ ਤਗੜੀ ਹੋਏਗੀ ਤੇ ਉਦੋਂ ਇਹ ਰਿਲੀਜ਼ ਹੋ ਜਾਣਗੇ।
ਜੀ ਜੀ, ਬਹੁਤ ਸ਼ੁਕਰੀਆ। ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਉਰਾ ਹੋਰਾਂ ਦਾ ਜਿਹੜਾ ਇੱਕ ਸੁਨੇਹਾ ਆਇਆ ਜੇਲ੍ਹ ਦੇ ਵਿੱਚੋਂ, ਤਾਂ ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਸੁਨੇਹਾ ਭੇਜਿਆ ਇਸ ਤਰੀਕੇ ਦੇ ਨਾਲ ਕਿ ਅਮਿਤ ਸ਼ਾਹ ਹੋਰਾਂ ਨੂੰ, ਗ੍ਰਹਿ ਮੰਤਰੀ ਦੇਸ਼ ਦੇ, ਉਹਨਾਂ ਨੂੰ ਇਹ ਕਹਿ ਦਿਓ ਕਿ ਅਸੀਂ ਇਸ ਤਰੀਕੇ ਦੇ ਨਾਲ ਨਹੀਂ ਮਾਫੀ ਮੰਗਣੀ, ਨਾ ਇਸ ਤਰੀਕੇ ਦੇ ਨਾਲ ਅਸੀਂ ਢਹਿੰਦੀ ਕਲਾ ਦੇ ਵਿੱਚ ਜਾਣਾ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।